ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu Farming YouTube channel ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਕਿਸਾਨ ਵੀਰੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਦੀ ਜਿਹੜੀ ਆਪਣੀ ਵੀਡੀਓ ਹੈਗੀ ਆ, ਇੱਕ ਦੋਸਤੋ ਪੰਜ ਕਲਿਆਣੀ ਝੋਟੀ ਆ, ਬਹੁਤ ਵਧੀਆ ਚੰਗੇ ਬਾਡੀ ਸਟਰਕਚਰ ਦੀ ਆ, ਚੰਗੀ ਐਕਸਟਰਾ ਆਰਡੀਨਰੀ ਦੋਸਤੋ ਹਾਈਟ ਹੈਗੀ ਆ। ਕੀ ਇਸ ਦਾ ਵੇਰਵਾ ਹੈਗਾ ਦੋਸਤੋ, ਕੀ ਡਿਟੇਲ ਆ, ਆਪਾਂ ਭਾਜੀ ਹੁਣ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਜਿਹੜੀ ਪੂਰੀ ਜਾਣਕਾਰੀ ਇਸ ਝੋਟੀ ਦੀ ਆ ਉਹ ਲੈ ਕੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਚੱਲਦੇ ਹਾਂ ਜੀ ਕਿਸ ਥਾਂ ਟਿਕਾਣੇ ਤੇ ਖੜੀ ਆ, ਆਪਾਂ ਭਾਜੀ ਹੁਣ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਏਰੀਆ ਪੁੱਛ ਲੈਂਦੇ ਹਾਂ। ਸੋ ਸਭ ਤੋਂ ਪਹਿਲਾਂ ਜੀ ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸੋ ਇੱਕ ਭਾਜੀ ਆਪਣਾ ਨਾਮ ਪਹਿਲਾਂ ਜ਼ਰੂਰ ਦੱਸ ਦਈਏ ਜੀ।
ਨਾਮ ਸਤਨਾਮ ਸਿੰਘ ਹੈ ਜੀ, ਪਿੰਡ ਆਪਣਾ ਸਰਹਾਲੀ ਹੈ ਜੀ, ਡਿਸਟ੍ਰਿਕਟ ਫਿਰੋਜ਼ਪੁਰ ਹੈ ਜੀ।
ਠੀਕ ਆ ਜੀ, ਠੀਕ ਆ ਜੀ। ਤਹਿਸੀਲ ਆਪਣੇ ਜੀਰਾ ਪੈ ਗਈ ਜੀ।
ਹਾਂਜੀ, ਤਹਿਸੀਲ ਜੀ।
ਠੀਕ ਹੈ ਜੀ। ਸੋ ਬਾਬਾ ਜੀ, ਆਪਣੇ ਕੋਲ ਝੋਟੀ ਆ ਗਈ ਆ ਤੇ ਤਕਰੀਬਨ ਇਹ ਆਪਣੇ ਘਰ ਦੀ ਹੈ ਜੀ।
ਹਾਂਜੀ, ਘਰ ਦੀ ਲਾ ਲਓ, ਆਪਣੇ ਖਾਸ ਹੀ ਰਿਸ਼ਤੇ ਚੋਂ ਆਈ ਆ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਆਪਾਂ ਮਤਲਬ ਕਿ ਕੀ ਇਹਦਾ ਵੇਰਵਾ ਹੈਗਾ, ਤਕਰੀਬਨ ਸੂਈ ਹੈ ਤੇ ਕਿੰਨੇ ਕੁ ਦਿਨ ਦਾ ਹੋ ਗਿਆ?
ਸੂਈ ਨੂੰ ਬਾਰਾਂ ਦਿਨ ਲਾ ਲਓ ਜੀ ਤੁਸੀਂ, ਬਾਰਾਂ ਦਿਨ ਸੂਈ ਨੂੰ ਹੋ ਗਏ ਆ।
ਠੀਕ ਹੈ ਜੀ।
ਤੇ ਪਹਿਲੇ ਸੂਏ ਦਾ ਜਿਹੜਾ ਦੁੱਧ ਇਹਨੇ ਉਹਨਾਂ ਦੇ ਕੋਲੇ ਯਾਨੀ ਕਿ ਬਾਰਾਂ ਕਿਲੋ ਪਹਿਲੇ ਸੂਏ ਦੁੱਧ ਕੱਢਿਆ ਜੀ।
ਠੀਕ ਹੈ ਜੀ।
ਤੇ ਐ ਕਿ ਆਪਣੇ ਕੋਲ ਆ ਕੇ ਡੰਗਰਾਂ ਦੇ ਵਿੱਚੋਂ ਆਈ ਆ, ਇੱਥੇ ਡੰਗਰ ਕੋਈ ਨਹੀਂ ਹੈਗਾ ਜੀ, ਜੀ ਨਹੀਂ ਲਾਇਆ ਆ ਕੇ।
ਠੀਕ ਹੈ ਜੀ।
ਹਾਂਜੀ, ਇੱਕ ਇਹਨੇ ਵੰਡ ਨਹੀਂ ਕੋਈ ਖਾਧਾ ਵੀ ਪਤਾ ਨਹੀਂ ਕਿਹੜਾ ਖਾਂਦੀ, ਮੁੜ ਕੇ ਕਾਰਗਿਲ ਦਾ ਵੰਡ ਜਿਹੜਾ ਹੁਣ ਚਾਹ ਕੇ ਖਾਂਦੀ ਹੈ ਪਸੰਦ ਕਰਕੇ, ਹੁਣ ਦਿਨੋਂ ਦਿਨ ਦੁੱਧ ਤੇ ਚੜ੍ਹਦੀ ਆਉਂਦੀ ਹੈ।
ਠੀਕ ਹੈ, ਠੀਕ ਹੈ ਜੀ। ਆ ਕਾਰਗਲ ਦੀ ਫੀਡ ਹੁਣ ਚੱਲ ਰਹੀ ਆ।
ਹਾਂਜੀ, ਕਾਰਗਿਲ ਦੀ ਫੀਡ।
ਠੀਕ ਹੈ। ਤੇ ਸੂਆ ਦੂਜਾ ਹੈ ਨਾ ਜੀ?
ਹਾਂਜੀ, ਸੁਬਾਹ ਦੂਜੇ
ਠੀਕ ਆ। ਸੋ ਕਿਸਾਨ ਵੀਰੋ, ਬਾਕੀ ਜਿਸ ਤਰ੍ਹਾਂ ਭਾਜੀ ਉਹਨਾਂ ਤੁਹਾਨੂੰ ਦੱਸ ਹੀ ਦਿੱਤਾ, ਬਾਕੀ ਜਿਹੜੀ ਬਾਡੀ ਦੀ ਨਾ ਤੁਸੀਂ ਉਹ ਜ਼ਰੂਰ ਜਦੋਂ ਕੋਲੇ ਵੀ ਤੁਸੀਂ ਆਏ ਮੌਕੇ ਤੇ ਪਹੁੰਚ ਕੇ ਵੇਖੋਗੇ, ਬਹੁਤ ਵਧੀਆ ਚੰਗੀ ਨਾ ਬਾਡੀ ਚੰਗੀ ਸੋਹਣੀ ਹੈਗੀ, ਹਾਈਟ ਦੀ ਕਾਫੀ ਵਧੀਆ ਝੋਟੀ ਆ। ਤੇ ਮਗਰ ਜਿਹੜਾ ਬੱਚਾ ਇਸਦੇ ਕਾਫ ਆ, ਉਹ ਮੇਲ ਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਥੋੜ੍ਹੀ ਜਿਹੀ ਓਵਰ ਜਿਹੜੀ ਵਾਈਟਨੈਸ ਹੈਗੀ ਆ ਬੱਚੇ ਦੇ ਵਿੱਚ, ਬਾਕੀ ਤੁਸੀਂ ਜ਼ਰੂਰ ਜਿਹੜੀ ਨਿਗਾਹ ਮਾਰ ਸਕਦੇ ਹੋ। ਮਗਰ ਮੇਲ ਕਾਫ ਹੈਗਾ। ਬਾਰਾਂ ਦਿਨ ਦਾ ਜਿਹੜਾ ਦੋਸਤੋ ਸੂਆ ਹੈਗਾ ਸੂਈ ਨੂੰ। ਤੇ ਜਿਹੜਾ ਥਣ ਆ, ਅਡਰ ਦੀ ਕੁਆਲਿਟੀ ਉਹ ਵੀ ਤੁਸੀਂ ਵੇਖ ਸਕਦੇ ਹੋ, ਉਲਟ ਬਹਿਣੀ ਵਾਲਾ ਪਾਸਾ ਹੈਗਾ। ਥਣਾਂ ਦਾ ਜਿਹੜਾ ਸ਼ੇਪ ਆਕਾਰ ਆ ਉਹ ਜ਼ਰੂਰ ਨੋਟ ਕਰ ਸਕਦੇ ਹੋ। ਬਿਲਕੁਲ ਮੁੱਠੀ ਵਾਲਾ ਥਣ ਆ ਦੋਸਤੋ, ਵੀ ਜਿਹੜਾ ਦੁੱਧ ਦਾ ਮਿਲਕ ਆ ਅੱਠ ਤੋਂ ਦੋਸਤੋ ਬਾਹਰ ਚੱਲ ਰਿਹਾ। ਬਾਕੀ ਆਪਾਂ ਭਾਜੀ ਹੁਣ ਨਾਲ ਹੀ ਗੱਲਬਾਤ ਕਰਕੇ ਪੁੱਛ ਲੈਂਦੇ ਹਾਂ। ਬਾਬਾ ਜੀ, ਇਹਦਾ ਕਿੰਨਾ ਕੁ ਮਿਲਕ ਇਸ ਟਾਈਮ ਜਿਹੜਾ ਰੈਡੀ ਦੋ ਡੰਗ ਦਾ ਜੀ?
ਇਹ ਤਿਆਰ ਆ ਜਿਹੜਾ ਆਪਾਂ ਜੀ ਅੱਠ ਦੇ ਲਾਗੇ ਬੰਨੇ ਪਰ ਤਿਆਰ ਜਿਹੜਾ ਤਿਆਰ ਗਿਣੀਏ, ਅੱਠ ਕਿਲੋ ਤਿਆਰ ਆ।
ਠੀਕ ਹੈ ਜੀ।
ਹਾਂਜੀ,
ਅੱਠ ਲੀਟਰ ਦੋਸਤੋ ਜਿਹੜਾ ਬਿਲਕੁਲ ਨੈਟ ਤਿਆਰ ਹੈਗਾ, ਜਿਹੜਾ ਮੇਰਾ ਕਿਸੇ ਵੀਰ ਨੇ ਵੀ ਆ ਕੇ ਚੁਆਈ ਕਰ ਲੈਣੀ ਆ, ਅੱਠ ਕਿਲੋ ਬਿਲਕੁਲ ਜਿਹੜਾ ਰੈਡੀ ਤੁਹਾਨੂੰ ਮਿਲੇਗਾ ਦੁੱਧ।
ਦੁੱਧ ਬਾਰਾਂ ਕਿਲੋ ਦੇਊਗੀ ਜੀ।
ਸੋ ਤੇ ਦੁੱਧ ਕਰਦਾ ਵੀ ਕੀ ਕੋਈ ਦਸ ਤੋਂ ਬਾਹਰ ਕਰ ਦੇਗੀ ਜੀ? ਹਾਂ ਬਾਬਾ ਜੀ, ਦੁੱਧ ਦਸ ਤੋਂ ਬਾਹਰ।
ਹਾਂਜੀ, ਕਰਦੇ ਜੀ। ਇਹ ਡੰਗਰਾਂ ਦੇ ਵਿੱਚੋਂ ਆਈ ਨੇ, ਡੰਗਰ ਬਹੁਤ ਉਹਨਾਂ ਦੇ ਜੀ, ਆਪਣੇ ਕੋਲ ਕੱਲੀ ਹੋਣ ਕਰਕੇ ਇਹਨੇ ਜੀ ਨਹੀਂ ਲਾਇਆ ਜੀ।
ਠੀਕ ਹੈ, ਠੀਕ। ਸੋ ਦੋਸਤੋ ਮਿਲਕ ਇਹਨੂੰ ਕਰਨਾ ਵੀ ਚਾਹੀਦਾ। ਬਾਕੀ ਖੁੱਡਿਆਂ ਦੀ ਉਚਾਈ ਤੁਸੀਂ ਖੁਦ ਨੋਟ ਕਰ ਸਕਦੇ ਹੋ।
ਪੰਜ ਫੁੱਟ ਕੱਦ ਆ ਮੱਝ ਦਾ, ਝੋਟੀ ਦਾ।
ਹਾਂਜੀ, ਕੱਦ ਕਾਠ ਦੀ ਬਹੁਤ ਵਧੀਆ ਦੋਸਤੋ, ਐਕਸਟਰਾ ਜਿਹੜੀ ਮੈਂ ਤੁਹਾਨੂੰ ਪਹਿਲਾਂ ਹੀ ਜ਼ਿਕਰ ਕਰ ਦਿੱਤਾ, ਐਕਸਟਰਾ ਆਰਡੀਨਰੀ ਜਿਹੜੀ ਹਾਈਟ ਹੈਗੀ ਆ ਝੋਟੀ ਦੀ। ਬਾਕੀ ਸਿੰਗਾਂ ਦੀ ਬਣਤਰ ਆ, ਮੂੰਹ ਮੱਥਾ ਉਹ ਵੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ।
ਸੋਹਣੀ ਸੋਹਣੀ ਬਹੁਤ ਆ, ਠੰਡੀ ਸੀਲ ਬਹੁਤ ਆ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਸੋ ਇੱਕ ਵਾਰੀ ਆਪਾਂ ਭਾਜੀ ਇਹਨੂੰ ਖੋਲ ਕੇ ਨਾ ਤੋਰ ਲਈਏ ਬਾਹਰ ਜੀ।
ਬਾਕੀ ਦੋਸਤੋ ਆਪਣਾ ਮੌਕੇ ਤੇ ਆਓ, ਦੋ ਡੰਗ ਦੀ ਚਵਾਈ ਕਰੋ, ਇੱਕ ਡੰਗ ਦੀ ਚਵਾਈ ਕਰੋ, ਤਸੱਲੀ ਆਪਣੀ ਤੁਹਾਡੀ ਖੁਦ ਦੀ ਹੋਵੇਗੀ। ਬਾਕੀ ਬਾਰਾਂ ਲੀਟਰ ਆ ਦੋਸਤੋ ਕਰਨਾ ਚਾਹੀਦਾ ਝੋਟੀ ਨੂੰ ਤਕਰੀਬਨ, ਜਿੱਦਾਂ ਦਾ ਕੱਦ ਕਾਠ ਹੈਗਾ, ਸੋਹਣੀ ਸਰੀਰਕ ਬਣਤਰ ਦੀ ਝੋਟੀ ਹੈਗੀ ਆ। ਮੋੜ ਦਈਏ ਬਾਬਾ ਜੀ। ਜਿਸ ਮੇਰੇ ਵੀਰ ਭਰਾ ਨੂੰ ਝੋਟੀ ਪਸੰਦ ਹੋਵੇ, ਤੁਸੀਂ ਨਾ ਨੰਬਰ, ਮੈਂ ਕੰਟੈਕਟ ਨੰਬਰ ਦੇ ਰਿਹਾ ਦੋਸਤੋ ਵੀਡੀਓ ਦੇ ਵਿੱਚ, ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਠੀਕ ਆ। ਸੋ ਭਾਜੀ ਇੱਕ ਆਪਣੇ ਜਿਹੜੇ ਨਾ ਕੰਟੈਕਟ ਨੰਬਰ ਬੋਲ ਕੇ ਜ਼ਰੂਰ ਦੱਸ ਦਈਏ ਜੀ।
ਚੁਰਾਨਵੇਂ ਛੇ ਛੱਤੀ ਬਿਆਲੀ ਪੰਜ ਸੌ ਤਿੰਨ।
ਠੀਕ ਆ ਜੀ, ਇਹ ਆਪਣੇ ਕੋਲ ਹੀ ਹੁੰਦੇ ਆ, WhatsApp ਵੀ ਚੱਲਦਾ ਇਹਨਾਂ ਤੇ।
ਹਾਂਜੀ, ਇਹ ਤੇ WhatsApp ਚੱਲਦਾ ਜੀ।
ਤੇ ਇੱਕ ਡਿਮਾਂਡ ਜਿਹੜੀ ਫਾਈਨਲ ਉਹ ਵੀ ਆਪਣੇ ਵੀਰਾਂ ਭਰਾਵਾਂ ਨੂੰ ਦੱਸ ਦਈਏ ਵੀ ਫਾਈਨਲ ਡਿਮਾਂਡ ਆਪਾਂ ਕੀ ਰੱਖੀ ਹੋਈ ਹੈ ਜੀ।
ਨੱਬੇ ਹੈ ਜੀ ਡਿਮਾਂਡ, ਨੱਬੇ ਹਜ਼ਾਰ ਰੁਪਏ।
ਨੱਬੇ ਆ, ਤੇ ਨੱਬੇ ਦੇ ਵਿੱਚੋਂ ਭਾਜੀ ਮਾਨਤਾਨ ਹੋ ਜਾਏਗਾ?
ਹਾਂਜੀ ਹਾਂਜੀ, ਮੌਕੇ ਤੇ ਹੋ ਜੀ।
ਠੀਕ ਆ, ਸੋ ਕਰ ਦਿਓ ਜੀ ਮੌਕੇ ਤੇ ਪਹੁੰਚਿਆ ਜਿਹੜਾ ਵੀ ਵੀਰ ਸੱਜਣ ਕਰੇ, ਹੈ ਨਾ ਜੀ।
ਹਾਂ, ਓਕੇ ਜੀ, ਧੰਨਵਾਦ।
ਠੀਕ ਹੈ ਜੀ। ਸੋ ਕਿਸਾਨ ਵੀਰੋ, ਨੱਬੇ ਹਜ਼ਾਰ ਰੁਪਈਆ ਭਾਜੀ ਉਹਨਾਂ ਡਿਮਾਂਡ ਕਰਤੀ ਆ। ਸੋ ਜਿਸ ਮੇਰੇ ਵੀਰ ਭਰਾ ਨੂੰ ਪਸੰਦ ਹੋਵੇ, ਤੁਸੀਂ ਮੌਕੇ ਤੇ ਤਸੱਲੀ ਕਰਕੇ ਪਹੁੰਚ ਕੇ ਆਪਣਾ ਮੁੱਲ ਦਾ ਜਿਹੜਾ ਦੋਸਤੋ ਵਾਧਾ ਘਾਟਾ ਕਰ ਸਕਦੇ ਹੋ, ਆਪਣੇ ਹਿਸਾਬ ਨਾਲ ਮੁੱਲ ਵੀ ਲਗਾ ਸਕਦੇ ਹੋ, ਕਿਉਂਕਿ ਨੱਬੇ ਹਜ਼ਾਰ ਡਿਮਾਂਡ ਹੈਗੀ ਹੈ, ਥੋੜ੍ਹਾ ਬਹੁਤਾ ਮਾਨਤਾਨ ਵਿੱਚੋਂ ਕਰਕੇ ਇਹ ਝੋਟੀ ਦਿੱਤੀ ਜਾਵੇਗੀ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।